ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਾਣਦੇ ਹੋ ਕਿ ਲੰਮੇ ਸਮੇਂ ਤੋਂ ਇਹ ਗੱਲ ਚੱਲ ਰਹੀ ਆ, ਪੰਥ ਦੇ ਹਰ ਉਹ ਸੁਹਿਰਦ ਸਿੱਖ ਦੇ ਵੱਲੋਂ ਇਹ ਕੀਤੀ ਜਾਂਦੀ ਆ ਕਿ ਜਿਹੜਾ ਫਿਲਮਾਂ ਦਾ ਜਿਹੜਾ ਰੁਝਾਨ ਚੱਲਿਆ ਇੱਕ ਸਿੱਖ ਇਤਿਹਾਸ ਦੇ ਉੱਤੇ ਜਾਂ ਸਿੱਖ ਯੋਧਿਆਂ ਦੇ ਉੱਤੇ ਫਿਲਮਾਂ ਬਣਾਉਣ ਦਾ, ਜਿਹਦੇ ਵਿੱਚ ਪਹਿਲਾਂ ਬਾਲੀਵੁੱਡ ਵਾਲਿਆਂ ਕੋਲੋਂ ਵੀ ਜਿਹੜਾ ਸੀ ਉਹ ਸ਼ੁਰੂਆਤ ਕੀਤੀ ਗਈ, ਹੁਣ ਸਾਡੇ ਪੰਜਾਬੀ ਸਿਨੇਮੇ ਵਾਲੇ ਵੀ ਇਹਦੇ ਵਿੱਚ ਛਾਲ ਮਾਰ ਕੇ ਤੇ ਵੜ ਗਏ ਆ। ਪਹਿਲੀ ਗੱਲ ਤਾਂ ਇਹ ਆ ਵੀ ਆਪਾਂ ਇਹ ਚੀਜ਼ ਸਮਝੀਏ ਵੀ ਸਿਧਾਂਤਕ ਪੱਖੋਂ ਕੀ ਇਹ ਸਭ ਕੁਝ ਠੀਕ ਆ। ਅੱਜ ਉਹ ਤੁਹਾਡੇ ਯੋਧਿਆਂ ਤੇ, ਤੁਹਾਡੇ ਸ਼ਹੀਦਾਂ ਤੇ ਫਿਲਮ ਬਣਾ ਰਹੇ ਨੇ, ਜਿਵੇਂ ਅਕਸ਼ੇ ਕੁਮਾਰ ਫਿਲਮ ਬਣਾਉਣ ਲੱਗਾ ਵਾ ਸਰਦਾਰ ਹਰੀ ਸਿੰਘ ਨਲੂਏ ਦੇ ਉੱਤੇ। ਇੱਕ ਬੀੜੀਆਂ ਪੀਣਾ, ਨਚਾਰ, ਦਾਰੂ ਪੀਣਾ, ਉਹ ਬੰਦਾ ਰੋਲ ਕਰੂਗਾ ਸਰਦਾਰ ਹਰੀ ਸਿੰਘ ਨਲੂਏ ਦਾ, ਤੇ ਤੁਸੀਂ ਕੀ ਆਸ ਰੱਖਦੇ ਹੋ ਵੀ ਸਾਡੀ ਨੌਜਵਾਨ ਪੀੜ੍ਹੀ ਕੀ ਸਿੱਖੂਗੀ? ਪੰਜਾਬੀ ਫਿਲਮਾਂ ਵਾਲਿਆਂ ਨੇ ਇੱਕ ਨਵੀਂ ਫਿਲਮ ਅਕਾਲ ਬਣਾਈ, ਜਿਹਦਾ ਅਸੀਂ ਵਿਰੋਧ, ਮੈਂ ਪਰਮਜੀਤ ਸਿੰਘ ਅਕਾਲੀ ਇਕੱਲਾ ਵਿਰੋਧ ਨਹੀਂ ਕਰ ਰਿਹਾ, ਹਰ ਸਿੱਖ ਕਰ ਰਿਹਾ। ਵੱਖਰੀ ਗੱਲ ਆ, ਹਰ ਕੋਈ ਬੋਲਦਾ ਨਹੀਂ, ਪਰ ਸਾਡੇ ਨਾਲ ਬਹੁਤ ਸਿਆਣੇ ਸਿਆਣੇ ਸੂਝਵਾਨ ਜ਼ਿੰਮੇਵਾਰ ਸਿੰਘਾਂ ਨਾਲ ਵਿਚਾਰ ਹੋਈ ਆ, ਹਰ ਇੱਕ ਨੇ ਗਲਤ ਕਿਹਾ। ਜ਼ਮੀਨੀ ਪੱਧਰ ਤੇ ਵੀ ਕੁਝ ਸਿੰਘ ਜਿਹੜਾ ਵਾ ਉਹਦਾ ਵਿਰੋਧ ਕਰ ਰਹੇ ਆ। ਹੁਣ ਜਿਹੜੇ ਸਾਨੂੰ ਆਪਣੇ ਬੰਦੇ ਕਹਿੰਦੇ ਵਿਰੋਧ ਕਿਉਂ ਕਰ ਰਹੇ ਹੋ, ਇਹ ਮਿੱਠੀ ਗੋਲੀ ਤੇ ਇੱਕ ਮਿੱਠਾ ਜ਼ਹਿਰ ਹੈ ਜਿਹੜਾ ਤੁਹਾਨੂੰ ਦਿੱਤਾ ਜਾ ਰਿਹਾ। ਅੱਜ ਉਹ ਤੁਹਾਡੇ ਯੋਧਿਆਂ ਤੇ ਬਣਾ ਰਹੇ ਨੇ, ਕੱਲ੍ਹ ਨੂੰ ਉਹ ਤੁਹਾਡੇ ਗੁਰੂਆਂ ਤੇ ਬਣਾਉਣਗੇ ਤੇ ਇਹ ਨੌਬਤ ਆਊਗੀ। ਜਿਹੜੇ ਸਾਡੇ ਬੰਦੇ ਇਸ ਮਿੱਠੇ ਜ਼ਹਿਰ ਨੂੰ ਖਾਈ ਜਾਂਦੇ ਨੇ ਨਾ, ਉਹਨਾਂ ਨੇ ਇਹ ਗੱਲ ਕਹਿਣੀ ਵੀ ਹਾਂ ਯਾਰ, ਅਸੀਂ ਗਲਤੀ ਕਰ ਲਈ। ਜਿਵੇਂ ਚਾਰ ਸਾਹਿਬਜ਼ਾਦੇ ਐਮੂਨੀਸ਼ਨ ਵਾਲੀ ਆਪਾਂ ਗਲਤੀ ਕੀਤੀ ਨਾ, ਹੁਣ ਇਸੇ ਤਰ੍ਹਾਂ ਆਪਾਂ ਇਹ ਗਲਤੀ ਕਰ ਰਹੇ ਹਾਂ ਤੇ ਭਵਿੱਖ 'ਚ ਆਪਾਂ ਪਛਤਾਵਾਂਗੇ, ਤੁਸੀਂ ਲਿਖ ਕੇ ਰੱਖ ਲਿਓ। ਪਰਮਜੀਤ ਸਿੰਘ ਅਕਾਲੀ ਦਾ ਵਿਰੋਧ ਨਹੀਂ ਇਕੱਲੇ ਦਾ। ਦੂਜੀ ਗੱਲ, ਬਹੁਤ ਕਹਿੰਦੇ ਨੇ ਅਕਾਲੀ ਨੂੰ ਇਕੱਲੇ ਨੂੰ ਕਿਉਂ ਤਕਲੀਫ ਆ, ਇਹੋ ਕਿਉਂ ਬੋਲਦਾ? ਭਾਈ ਕੂਕਰ ਆਂ ਗੁਰੂ ਦੇ, ਭੌਂਕਣਾ ਸਾਡਾ ਫਰਜ਼ ਆ। ਜੇ ਬੰਦਿਆਂ ਦੇ ਮੂੰਹ ਵੱਲ ਵੇਖਣ ਲੱਗ ਪਏ ਨਾ ਵੀ ਮੈਨੂੰ ਮੂੰਹ ਲਿਹਾਜ਼ ਮਾਰ ਜੂਗਾ, ਜੇ ਮੈਂ ਬੋਲੂੰਗਾ ਤੇ ਮੈਨੂੰ ਫਲਾਣੇ ਬੰਦੇ ਦਾ ਮੂੰਹ ਲਿਹਾਜ਼ ਮਾਰਦਾ, ਫਿਰ ਤਾਂ ਖਤਮ ਹੋ ਗਏ ਆਪਾਂ। ਫਿਰ ਤਾਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਬਚਨ ਤੋਂ ਬਾਹਰ ਹੋ ਗਏ ਨਾ, ਕਿ ਸਰੀਰ ਦਾ ਮਰਨਾ ਤੇ ਜ਼ਮੀਰ ਦਾ ਮਰਨ ਵਾਲੀ ਗੱਲ ਜਿਹੜੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜ਼ਮੀਰ ਦਾ ਮਰ ਜਾਣਾ ਮੌਤ ਆ, ਸਰੀਰ ਦਾ ਮਰ ਜਾਣਾ ਮੌਤ ਨਹੀਂ। ਸਾਡੇ ਗੁਰੂ ਸਾਹਿਬਾਨਾਂ ਨੇ, ਵਡੇਰਿਆਂ ਨੇ ਜਿਹੜੇ ਸਾਨੂੰ ਹੁਕਮ ਕੀਤੇ, ਸੋ ਤਾਂ ਮੁਨਕਰ ਹੋ ਗਏ ਆਪਾਂ। ਜਿਹੜੀ ਇਹ ਫਿਲਮ ਬਣੀ ਅਕਾਲ, ਤੁਸੀਂ ਦੇਖੋ ਕਿਹੜੇ ਬੰਨਿਓਂ ਸਿੱਖ ਲੱਗਦੇ ਨੇ ਤੁਹਾਨੂੰ ਉਹ? ਕਿਹੜਾ ਪਹਿਰਾਵਾ, ਕੀ ਇਹ ਪਹਿਰਾਵਾ ਸਿੱਖਾਂ ਦਾ? ਕੀ ਯੋਧਿਆਂ ਦੇ ਪਹਿਰਾਵੇ ਦਾ? ਕੋਈ ਇਤਿਹਾਸ ਦੇ ਵਿੱਚ ਅਕਾਲ ਨਾਂ ਦਾ ਪਹਿਲੀ ਗੱਲ ਦੱਸੋ ਕਿਹੜਾ ਯੋਧਾ ਹੋਇਆ? ਤੇ ਕੀ ਉਹਨਾਂ ਜੇ ਹੈਗੇ ਸੀ ਯੋਧੇ ਸੂਰਵੀਰ ਸਾਡੇ, ਤੇ ਕੀ ਉਹਨਾਂ ਦੇ ਪਹਿਰਾਵੇ ਇਹੋ ਜਿਹੇ ਹੁੰਦੇ ਸੀ ਜਿਹੜੇ ਸ਼ਸਤਰ ਨਹੀਂ ਪਾਏ? ਤੁਸੀਂ ਸਭ ਤੋਂ ਨੋਟ ਕਰਨ ਵਾਲੇ ਪੁਆਇੰਟ ਵੇਖੋ, ਕੋਈ ਸ਼ਸਤਰ ਨਹੀਂ, ਕੋਈ ਬਾਣਾ ਜਿਹੜਾ ਵਾ ਉਹ ਤਾਂ ਹਾਤਮ ਤਾਈ ਇੱਕ ਨਾਟਕ ਆਉਂਦਾ ਹੁੰਦਾ ਸੀਗਾ DD 1 ਤੇ, ਛੋਟੇ ਯਾਦ ਆ ਮੈਨੂੰ, ਦੇਖਦੇ ਹੁੰਦੇ ਸੀਗੇ ਅਸੀਂ, ਉਹਦੇ ਵਿੱਚ ਇਦਾਂ ਦਾ ਪਹਿਰਾਵਾ ਹੁੰਦਾ ਸੀ। ਨਾਲ ਜਿਹੜੀ ਨਿਹੰਗ ਸਿੰਘ ਫੌਜਾਂ ਦਿਖਾਈਆਂ ਜਾ ਰਹੀਆਂ ਨੇ। ਗੱਲ ਸਮਝਣ ਵਾਲੀ ਇਹ ਆ ਵੀ ਸਿਧਾਂਤਕ ਪੱਖੋਂ ਇਹ ਹੀਣਾ ਵਾ ਸਿਸਟਮ, ਤੇ ਏਡੀ ਕਮਜ਼ੋਰ ਨਹੀਂ ਹੋ ਗਈ ਸਿੱਖੀ ਵੀ ਉਹਨਾਂ ਨਚਾਰਾਂ ਤੇ ਨਿਰਭਰ ਹੋ ਗਿਆ ਪ੍ਰਚਾਰ ਸਿੱਖੀ ਦਾ। ਸਾਨੂੰ ਸਾਡੇ ਵਡੇਰੇ, ਸਾਡੇ ਪ੍ਰਚਾਰਕ ਕਿੱਥੇ ਜਾਣਗੇ ਫਿਰ, ਜਿਹੜੀਆਂ ਸਾਡੇ ਕਥਾ ਕਹਾਣੀਆਂ ਸੁਣਾਉਂਦੇ ਨੇ, ਨਕਲੀ ਦਾੜ੍ਹੇ ਲਾ ਕੇ, ਪਤਾ ਨਹੀਂ ਕਿਹੜੇ ਜਾਨਵਰਾਂ ਦੇ ਵਾਲਾਂ ਤੋਂ ਉਹ ਦਾੜ੍ਹੀਆਂ ਬਣੀਆਂ ਨੇ, ਜਿਹੜੀ ਯੋਧਿਆਂ ਦੇ ਰੂਪ ਤਿਆਰ ਕਰਦੇ ਹੋ ਤੁਸੀਂ।
ਨਕਲੀ ਦਾੜ੍ਹੀਆਂ ਲਾ ਕੇ। ਅੱਜ ਉਹ ਬੰਦਾ ਜਿਹੜਾ ਉਹ ਤੁਹਾਡਾ ਆਈਡਲ ਬਣ ਕੇ ਪੇਸ਼ ਹੋ ਰਿਹਾ ਵਾ, ਇੱਕ ਯੋਧਾ ਬਣ ਕੇ, ਕੱਲ੍ਹ ਨੂੰ ਇੱਕ ਫਿਲਮ ਬਣਾਊਗਾ, ਆਸ਼ਕੀ ਮਾਰਦਾ ਵਿਖਾਇਆ ਜਾਊਗਾ, ਉਹਦੇ ਵਿੱਚ ਕੁੜੀਆਂ ਛੇੜਦਾ ਵਿਖਾਇਆ ਜਾਊਗਾ, ਗਾਣੇ ਗਾਉਂਦਾ, ਸ਼ਰਾਬਾਂ ਪੀਂਦਾ ਵਿਖਾਇਆ ਜਾਊਗਾ। ਤੇ ਕੀ ਬੱਚੇ ਸੋਚ ਲੈਣਗੇ ਵੀ ਉਹੀ ਹੈ ਜਿਹੜਾ ਫਲਾਣੀ ਫਿਲਮ ਦੇ ਵਿੱਚ ਆਇਆ ਸੀ? ਮਨੋਵਿਗਿਆਨਿਕ ਤੌਰ ਦੇ ਉੱਤੇ ਅਸਰ ਕਰਦੀਆਂ ਚੀਜ਼ਾਂ। ਅੱਜ ਸਾਡੀਆਂ ਬੋਲੀਆਂ ਚੀਜ਼ਾਂ ਤੁਹਾਨੂੰ ਗਲਤ ਲੱਗਦੀਆਂ ਹੋਣਗੀਆਂ ਜਿਹੜੇ ਸਪੋਰਟ ਕਰਦੇ ਆ, ਪਰ ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਆ, ਸੱਪ ਲੰਘਣ ਤੋਂ ਬਾਅਦ ਲਕੀਰ ਨੂੰ ਕੁੱਟਦੇ ਹੁੰਦੇ ਆਪਾਂ, ਇਹ ਆਪਣਾ ਸ਼ੁਰੂ ਤੋਂ ਹੀ ਆਦਤ ਹੈ ਆਪਣੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।